ਹਾਂ ਜੀ, ਇਹ ਇੱਕ ਪੁਰਾਣੇ ਜ਼ਮਾਨੇ ਦੀ ਗੱਲ ਆ, ਹੁਣ ਤਾਂ ਜ਼ਮਾਨਾ ਬਹੁਤ ਬਦਲ ਗਿਆ। ਉਦੋਂ ਲੋਕ ਸਰਾਧ ਖਵਾਉਂਦੇ ਹੁੰਦੇ ਆਪਦੇ ਵੱਡਿਆਂ ਨੂੰ। ਇੱਕ ਜ਼ਿਮੀਂਦਾਰ ਤੀ, ਉਹਦੀ ਮਾਂ ਗੁਜ਼ਰ ਗਈ, ਉਹ ਆਪਦੀ ਮਾਂ ਦਾ ਸਰਾਧ ਖਵਾਉਂਦਾ ਹੁੰਦਾ। ਉਹ ਪੰਡਤ ਨੂੰ ਪੁੱਛ ਕੇ ਆਇਆ, ਕਹਿੰਦਾ ਮੈਂ ਮੇਰੀ ਮਾਂ ਦਾ ਸਰਾਧ ਖਵਾਉਣਾ। ਉਹ ਕਹਿੰਦਾ ਭਾਈ ਆਹ ਸਰਾਧ ਖਵਾ ਦੀ, ਪਹਿਲਾ ਸਰਾਧ ਹੈ ਇਹ। ਕਹਿੰਦਾ ਚੰਗਾ। ਉਹ ਘਰ ਵਾਲੀ ਨੂੰ ਕਹਿਣ ਲੱਗਿਆ, ਗੱਲ ਸੁਣ ਲੈ ਮੇਰੀ ਇੱਕ ਕਿੱਸਾ, ਵੀ ਜਿਹੜਾ ਤੜਕੇ ਵੇਲੇ ਸਦੇਹਾ ਆਪਣੇ ਘਰ ਦੇ ਵਿੱਚ ਦੀ ਕੁੱਤਾ ਕੋਈ ਜਾਨਵਰ ਆ ਜੇ, ਖੀਰ ਤੇ ਪੂੜੇ ਉਹਨੂੰ ਖਵਾਈ, ਉਹਦੇ 'ਚ ਮੇਰੀ ਮਾਂ ਦੀ ਰੂਹ ਹੋਊ। ਕਹਿੰਦੀ ਚੰਗਾ। ਬਾਈ ਉਹਨੇ ਚੌਲ ਚੂਲ ਛੰਡੇ, ਛੰਡ ਕੇ ਚੌਲ ਤਿਆਰ ਕਰ ਲਏ ਤੇ ਪਹਿਲਾਂ ਪੂੜੇ ਪਕਾ ਲਏ, ਮਗਰੋਂ ਖੀਰ ਧਰ ਲਈ। ਖੀਰ ਖੂਰ ਜੋ ਰਿੰਨ ਗਈ, ਰਿੱਝ ਗਈ ਸਮਾਰ ਕੇ, ਕਹਿੰਦੀ ਲੈ ਤਿਆਰ ਹੈ। ਕਹਿੰਦਾ ਪਹਿਲਾਂ ਮਾਂ ਨੂੰ ਖਵਾ ਕੇ ਨਾ ਫੇਰ ਆਪਾਂ ਖਾਵਾਂਗੇ। ਕਹਿੰਦੀ ਚੰਗਾ। ਐਨੇ ਵਿਹੜੇ ਵਿੱਚ ਦੀ ਕੁੱਤੀ ਆਈ, ਪੌੜੀਆਂ ਚੜ੍ਹੀ, ਕੋਠੇ ਤੇ ਜਾ ਬੈਠੀ। ਕਹਿੰਦਾ ਲੈ ਇਹ 'ਚ ਮੇਰੀ ਮਾਂ ਦੀ ਰੂਹ ਹੈ, ਇਹਦੇ ਮੂਹਰੇ ਧਰਿਆ ਥਾਲ। ਭਾਈ ਜਨਾਨੀ ਵੀ ਚੜ੍ਹ ਗਈ ਪੌੜੀਆਂ। ਜਦੋਂ ਪੌੜੀਆਂ ਚੜ੍ਹੀ, ਕੁੱਤੀ ਮੂਹਰੇ ਥਾਲ ਧਰਤਾ। ਐਨੇ ਗਵਾਂਢੀਆਂ ਦੇ ਕੁੱਤਾ ਬੈਠਾ ਸੀ, ਕੁੱਤੇ ਨੂੰ ਜਦੋਂ ਆਈ ਵਾਸਨਾ, ਟੱਪ ਕੇ ਕੰਧ ਕੁੱਤਾ ਵੀ ਲੱਗ ਗਿਆ। ਜਦੋਂ ਕੁੱਤਾ ਆ ਗਿਆ, ਉਹਨੇ ਘੁੰਡ ਕੱਢ ਲਿਆ। ਤੀਵੀਂ ਨੇ ਘੁੰਡ ਕੱਢਿਆ, ਭਾਈ ਜਰਕਦੇ ਨੇ ਥੱਲੇ ਉਤਰ ਆਈ, ਰਸੋਈ 'ਚ ਆ ਗਈ। ਉਹ ਕਹਿੰਦਾ ਘੁੰਡ ਕੀਹਤੋਂ ਕੱਢਿਆ? ਕਹਿੰਦੀ ਬੇਬੇ ਨੂੰ ਥਾਲ ਧਰਨ ਆਈ ਤੀ, ਉੱਥੇ ਸਹੁਰਾ ਸਾਹਿਬ ਵੀ ਆ ਗਏ। ਕਹਿੰਦੀ ਮੈਂ ਤਾਂ ਸ਼ਰਮ ਆਈ ਤਾਂ ਘੁੰਡ ਕੱਢਿਆ। ਹਾਂ ਹਾਂ, ਉੱਥੇ ਕਹਿੰਦੀ ਬਾਪੂ ਵੀ ਆ ਗਿਆ। ਤੇ ਕਹਿੰਦੀ ਮੈਂ ਤਾਂ ਸੰਗ ਜਿਹੀ ਲੱਗੀ, ਮੈਂ ਤਾਂ ਸਹੀ ਦਿਨ ਥਾਲ ਧਰ ਕੇ ਜਰਕ ਦੇ ਉਤਰੇ ਥੱਲੇ। ਕਹਿੰਦਾ ਚੱਲ ਆਹ ਵਧੀਆ ਹੋ ਗਿਆ, ਜੇ ਬਾਪੂ ਆ ਗਿਆ ਦੋਨਾਂ ਦਾ ਆਪਣਾ ਹੁਣ ਸਰਾਧ ਲੱਗ ਜੂਗਾ, ਤੇ ਚੰਗਾ ਕਰਿਆ। ਕਹਿੰਦੀ ਹੋਰ ਮੈਂ ਤਾਂ ਸਹੀ ਦਿਨ ਧਰ ਕੇ ਥਾਲ ਭੱਜਿਆ, ਮੈਂ ਤਾਂ ਬੇਸ਼ਰਮੀ ਜਿਹੀ ਆਈ। ਤੇ ਬਾਪੂ ਤੇ ਬੇਬੇ ਕਹਿੰਦੀ ਇਕੱਠੇ ਹੀ ਖਾਈ ਜਾਂਦੇ ਨੇ। ਚੱਲ ਕਹਿੰਦੀ ਕੋਈ ਗੱਲ ਨਹੀਂ, ਤੇ ਆਪਣਾ ਸਰਾਧ ਲੱਗ ਜੂਗਾ। ਭਾਈ ਉਹ ਹੌਲੀ ਹੌਲੀ ਕਿਉਂ ਨਾ ਗੁਆਂਢਣਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਨਾਲ ਤਾਂ ਐਂ ਹੋਈ ਐ। ਉਹਦੇ ਘਰ ਆਈ ਨੂੰ ਕਹਿੰਦੀਆਂ, ਕੁੜੇ ਤੈਂ ਤੇਰੀ ਬੇਬੇ ਨੂੰ ਸਰਾਧ ਖਵਾਤਾ? ਕਹਿੰਦੀ ਬੇਬੇ ਕਿਹੜੀ, ਨਾਲ ਬਾਪੂ ਵੀ ਆ ਗਿਆ ਤੀ, ਨਾਲੇ ਬਾਪੂ ਨੇ ਖਾ ਲਿਆ ਸਰਾਧ, ਸਾਡਾ ਤਾਂ ਕਹਿੰਦੀ ਸਰਾਧ ਲੱਗ ਗਿਆ, ਬੇਬੇ ਤੇ ਬਾਪੂ ਨੇ ਪੂਛ ਮਾਰ ਮਾਰ ਖਾਧਾ। ਉਹ ਭਾਈ ਤੀਵੀਆਂ ਹੱਸਣ ਵੀ ਹੈਂ ਦੇਖ ਵੀ ਇਹ ਕੀ ਕਰਦੇ ਨੇ, ਵੀ ਕੁੱਤੀ ਨੂੰ ਮਾਂ ਤੇ ਬਾਪੂ ਕੁੱਤੇ ਨੂੰ। ਉਹ ਕਹਿੰਦੀਆਂ ਆ ਬਸ ਆਏ ਸਾਲ ਸਰਾਧ ਖਵਾ ਦਿਆ ਕਰੋ, ਤੁਹਾਡਾ ਸਰਾਧ ਲੱਗ ਗਿਆ। ਭਾਈ ਰੋਜ਼ ਉਹਨੂੰ ਟਿਚਰਾਂ ਕਰਿਆ ਕਰਨ।
ਉਹ ਘਰ ਵਾਲੀ ਨੇ ਕਿਹਾ ਵੀ ਇਹ ਗੱਲ ਕੀ ਮੈਨੂੰ ਟਿਚਰਾਂ ਕਰਦੀਆਂ ਨੇ। ਉਹ ਕਿਸੇ ਸਿਆਣੀ ਬੁੜੀ ਨੂੰ ਪੁੱਛਿਆ, ਕਹਿੰਦੀ ਬੇਬੇ ਮੈਂ ਤੈਨੂੰ ਇੱਕ ਗੱਲ ਦੱਸਾਂ, ਤੂੰ ਗਾਹਾਂ ਨਾ ਦੱਸੀ। ਕਹਿੰਦੀ ਨਾ ਮੈਂ ਦੱਸਦੀ ਨਹੀਂ। ਕਹਿੰਦੀ ਅਸੀਂ ਖਵਾਇਆ ਤੀ ਸਰਾਧ। ਕਹਿੰਦੀ ਕਿਹਨੂੰ? ਕਹਿੰਦੀ ਸਾਡੇ ਵਿਹੜੇ ਵਿੱਚ ਦੀ ਨਾ ਕੁੱਤੀ ਲੰਘ ਗਈ, ਅਖੇ ਤੇਰਾ ਪੁੱਤ ਕਹਿੰਦਾ ਇਹ 'ਚ ਮੇਰੀ ਮਾਂ ਦੀ ਰੂਹ ਹੈ, ਇਹਨੂੰ ਖੀਰ ਤੇ ਪੂੜੇ ਖਵਾ। ਕਹਿੰਦੀ ਮੈਂ ਖੀਰ ਖੂਰ ਇੰਨੀ ਬੈਠੀ ਦੀ, ਮੈਂ ਥਾਲ ਧਰਿਆ ਹੀ ਕੋਠੇ ਦੇ ਜੋ, ਕਹਿੰਦੀ ਉਹ ਖਾਣ ਲੱਗ ਗਈ। ਕਹਿੰਦੀ ਇਹਨੇ ਗਵਾਂਢੀਆਂ ਦੇ ਕੋਠੇ ਤੋਂ ਕਹਿੰਦੀ ਕਹਿੰਦੀ ਸਹੁਰਾ ਸਾਹਿਬ ਵੀ ਆ ਗਏ ਦੇਖ ਕੇ। ਕਹਿੰਦੀ ਮੈਂ ਤਾਂ ਧਰ ਕੇ ਥਾਲ, ਫਿਰ ਮੈਨੂੰ ਤਾਂ ਬੇਸ਼ਰਮੀ ਜਾਈ ਬੇਬੇ, ਮੈਂ ਤਾਂ ਘੁੰਡ ਕੱਢ ਕੇ ਆ ਗਈ। ਕਹਿੰਦੀ ਜੈ ਵੱਡੇ ਦੀ ਤੇਰਾ ਸਹੁਰਾ ਕੁੱਤਾ ਬਣ ਗਿਆ। ਹਾਂ, ਤੁਸੀਂ ਤਾਂ ਕਮਲੇ ਹੋਗੇ ਦੋਨੇ ਜਾਣੀ। ਤੇ ਆ ਕੁੱਤੀ 'ਚ ਰੂਹ ਕਿਤੇ ਆ ਗਈ? ਉਹ ਤਾਂ ਰੂਹ ਤਾਂ ਜਦੋਂ ਬਾਗੀ ਪਤਾ ਨਹੀਂ ਕਿਹੜੇ ਪਿੰਜਰੇ 'ਚ ਜਾ ਵੜੀ। ਤੂੰ ਤਾਂ ਦੋਨੇ ਕਮਲੇ ਨਿਕਲੇ। ਕਹਿੰਦੀ ਮੈਂ ਕੀ ਕਰਾਂ, ਤੇਰੇ ਪੁੱਤ ਨੇ ਕਿਹਾ ਤੀ, ਜੇ ਨਾ ਕਰਦੀ ਮੇਰੇ ਨਾਲ ਲੜਦਾ ਉਹ। ਤੇ ਉਹ ਕਹਿਣ ਲੱਗੀ ਗਾਹਾਂ ਵਾਸਤੇ ਨਾ ਇਹੋ ਜਿਹਾ ਕੰਮ ਕਰੀ, ਕੁੱਤੇ 'ਚ ਤੇ ਕੁੱਤੀ 'ਚ ਕਿਤੇ ਰੂਹ ਵੜਦੀ ਹੁੰਦੀ ਹੈ। ਹੋਰ ਕਹਿੰਦੀ ਮੈਂ ਤਾਂ ਧਰ ਕੇ ਥਾਲ ਜਰਕਦੇ ਨੇ ਕੋਠੇ ਤੋਂ ਉਤਰੇ ਹੀ ਘੁੰਡ ਕੱਢ ਲਿਆ ਵੀ ਪਰਦਾ ਕਰ ਲਾਂ, ਸਹੁਰਾ ਸਾਹਿਬ ਆ ਗਏ। ਹਾਂਜੀ।